ਕੁਛ ਕੁ ਥਾਵਾਂ 'ਤੇ ਇੰਨਾ ਜਮਾਵੜਾ ਲੱਗਿਆ, ਉੱਥੇ ਸਭ ਕੁਝ ਪ੍ਰੋਵਾਈਡ ਹੋ ਰਿਹਾ, ਜਿੱਥੇ ਇੱਥੇ ਕਾਵਾਂ ਵਾਲੀ ਪੱਤਣ ਹੈਗੀ ਹੈ। ਮਤਲਬ ਵਧੀਆ ਚੀਜ਼ ਹੈ ਕਿ ਲੋਕ ਇੱਥੇ ਤੱਕ ਪਹੁੰਚ ਰਹੇ ਆ। ਪ੍ਰਸ਼ਾਸਨ ਦਾ ਇੱਥੇ ਕੋਈ ਜ਼ਿਆਦਾ ਇੱਥੇ ਇੰਟਰਫੀਰੈਂਸ ਦੇਖਣ ਨੂੰ ਮਿਲ ਨਹੀਂ ਮਿਲ ਨਹੀਂ ਰਹੀ।
ਇੰਟਰਫੇਰੈਂਸ ਨਹੀਂ।
ਕਾਫੀ ਜ਼ਰੂਰਤਾਂ ਇਹਨਾਂ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਹੋ ਰਹੀਆਂ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਘਰ ਜਿਹੜੇ ਹੈਗੇ ਉਹ ਡਿੱਗਣਗੇ।
ਹਾਂ, ਕਿਉਂਕਿ ਪਾਣੀ ਬਹੁਤ।
ਹਾਂ, ਇੱਥੇ ਖੇਤਾਂ ਦੇ ਅੰਦਰ ਵੱਡੇ ਪੱਧਰ ਤੇ ਸ਼ਿਲਟ ਜੰਮੂਗੀ, ਉਹਨਾਂ ਨੂੰ ਹਟਾਉਣ ਦਾ ਇੱਕ ਵੱਡਾ ਕਾਰਜ ਹੋਊਗਾ। ਉਹਨਾਂ ਕਿਸਾਨਾਂ ਪਰਿਵਾਰਾਂ ਦੇ ਕੋਲ ਜਿਹੜਾ ਆਪਣੀ ਖੇਤੀ ਨੂੰ ਪੱਧਰਾ ਕਰਨ ਦੇ ਲਈ ਮੁਆਵਜ਼ੇ ਦੀ ਜਿਹੜੀ ਜ਼ਰੂਰਤ ਉਹ ਵੱਡੇ ਪੱਧਰ ਤੇ। ਲੇਕਿਨ ਜਦੋਂ ਇਹ ਪਾਣੀ ਚਲਾ ਜਾਊਗਾ, ਨੀਵਾਂ ਹੋਏਗਾ, ਤਾਂ ਇੱਥੇ ਬਿਮਾਰੀਆਂ, ਮੱਛਰ ਪੈਦਾ ਹੋਣਾ, ਹੋਰ ਤਰ੍ਹਾਂ ਦੀਆਂ ਜਿਹੜੀ ਸਕਿਨ ਡਿਜ਼ੀਜ਼ ਜਿਹੜੀਆਂ ਉਹ ਫੈਲਣੀਆਂ। ਇਸ ਕਰਕੇ ਮੈਡੀਕਲ ਸਹੂਲਤਾਂ ਦੀ ਜਿਹੜੀ ਹੈ ਉਹ ਵੱਡੇ ਪੱਧਰ ਤੇ ਜ਼ਰੂਰਤ।
ਪਿੰਡ ਮੁਹਾਰ ਜਮਸ਼ੇਰ ਔਰ ਇੱਥੇ ਡੈਮੋਕ੍ਰੈਟਿਕ ਟੀਚਰ ਫਰੰਟ ਵਾਲੇ ਜਿਹੜੇ ਨੇ, ਉਹ ਇਹਨਾਂ ਦੀ ਜਿਹੜੀ ਆਰਗੇਨਾਈਜੇਸ਼ਨ ਹੈ ਉਹ ਪਹੁੰਚੀ ਹੈ। ਅੱਜ ਸ਼ਾਇਦ ਇਹ ਜਾਇਜ਼ਾ ਲੈਣ ਆਏ ਔਰ ਉਸ ਤੋਂ ਬਾਅਦ ਇਹ ਸਮਾਨ ਲੈ ਕੇ ਆਉਣਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਹਾਂ, ਠੀਕ ਹੈ ਜੀ।
ਅੱਛਾ, ਕਿੱਥੋਂ ਤੱਕ ਤੁਹਾਨੂੰ ਪ- ਇਹ ਜਿਹੜਾ ਪਿੰਡ ਹੈ, ਕਿਉਂਕਿ ਪਿੱਛੇ ਤਿੰਨ ਪਿੰਡ ਹੋਰ ਜਿਹੜੇ ਮਾਰ ਦੇ ਹੇਠ ਆ, ਕੀ ਕੀ ਲਿਸਟਾਂ ਜ਼ਿਆਦੀਆਂ, ਕਿਹੜਾ ਕਿਹੜੇ ਸਮਾਨ ਦੀ ਹੈ?
ਦੇਖੋ, ਜਿਹੜੇ ਪਿੱਛੇ ਪਿੰਡ ਹੈਗੇ ਆ ਜਿਨ੍ਹਾਂ ਤੱਕ ਪਹੁੰਚਿਆ ਨਹੀਂ ਜਾ ਸਕਦਾ, ਉਹਨਾਂ ਦੇ ਇੱਕ ਇੱਕ ਦੋ ਦੋ ਘਰਾਂ ਦੇ ਜੀ ਸਾਨੂੰ ਪਿੱਛੇ ਮਿਲੇ।
ਹੂੰ
ਉਹਨਾਂ ਨੂੰ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਤੱਕ ਜਿਹੜੀ ਬੁਨਿਆਦੀ ਸਹੂਲਤਾਂ ਹਾਲੇ ਤੱਕ ਪਹੁੰਚ ਤਾਂ ਰਹੀਆਂ, ਲੇਕਿਨ ਪਹੁੰਚਣ ਦੇ ਵਿੱਚ ਔਖ ਬਹੁਤ ਹੈਗੀ ਹੈ। ਉਹ ਕਹਿੰਦੇ ਕਿ ਅਸੀਂ ਜਦੋਂ ਉਹਨਾਂ ਨੂੰ ਪਹੁੰਚਾਉਂਦੇ ਹਾਂ ਤਾਂ ਸਾਨੂੰ ਸਵੇਰੇ ਚੱਲਦੇ ਹਾਂ ਤਾਂ ਘੱਟੋ ਘੱਟ ਦੁਪਹਿਰ ਹੋ ਜਾਂਦੀ ਹੈ, ਤਿੰਨ ਚਾਰ ਘੰਟੇ ਲੱਗ ਜਾਂਦੇ।
ਦੁਪਹਿਰ ਹੋ ਜਾਂਦੀ।
ਇਸ ਕਰਕੇ ਬਹੁਤ ਔਖਾ ਹੈਗਾ, ਲੇਕਿਨ ਇਹ ਨਹੀਂ ਹੈ ਕਿ ਪਹੁੰਚ ਨਹੀਂ ਰਿਹਾ। ਦੂਸਰੀ ਇਹ ਹੈਗੀ ਹੈ ਕਿ ਜਦੋਂ ਤੱਕ ਪਾਣੀ ਇੱਥੇ ਘੱਟ ਨਹੀਂ ਜਾਂਦਾ, ਉਦੋਂ ਤੱਕ ਉਹਨਾਂ ਤੱਕ ਪ੍ਰੋਪਰ ਸੁਵਿਧਾਵਾਂ ਨੂੰ ਜਿਹੜਾ ਪਹੁੰਚਾਉਣਾ ਬਹੁਤ ਔਖਾ ਹੈਗਾ।
ਅੱਛਾ, ਇਹ ਬੋਟ ਦੀ ਮੰਗ ਕਰ ਰਿਹਾ ਹੈ ਕਿਉਂਕਿ ਇਹਨਾਂ ਨੂੰ ਕਿਉਂਕਿ ਤਿੰਨ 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 ਚਾਰ ਚਾਰ ਘੰਟੇ ਪਿੱਛੇ ਜਾਣ ਨੂੰ ਲੱਗਦੇ, ਉਹਦਾ ਕੋਈ ਕੰਸੀਡਰੇਸ਼ਨ ਹੈ?
ਦੇਖੋ, ਇਹ ਤਾਂ ਪ੍ਰਸ਼ਾਸਨ ਦੀ ਨਾਕਾਮੀ ਹੈ ਕਿ ਜਦੋਂ ਇਹ ਪਤਾ ਹੈ ਕਿ ਇੱਥੇ ਹੜ੍ਹ ਦੀ ਮਾਰ ਵੱਡੇ ਪੱਧਰ ਤੇ ਹੈਗੀ ਹੈ। ਅਸੀਂ ਪਿਛਲੇ ਸਮੇਂ ਦੇ ਵਿੱਚ ਇਹ ਸਾਡੇ ਸਕੂਲਾਂ ਦੇ ਵਿੱਚ ਐਨ ਡੀ ਆਰ ਐਫ ਦੀਆਂ ਟੀਮਾਂ ਆਈਆਂ, ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਦੀਆਂ, ਉਹਨਾਂ ਨੇ ਮੌਕ ਡਰਿਲ ਵਗੈਰਾ ਬਹੁਤ ਕੁਝ ਕੀਤਾ। ਲੇਕਿਨ ਜਦੋਂ ਹਕੀਕਤ ਦੇ ਰੂਪ ਦੇ ਵਿੱਚ ਦੇਖਦੇ ਹਾਂ ਤਾਂ ਕੁਝ ਕੁ ਥਾਵਾਂ ਤੇ ਇੰਨਾ ਜਮਾਵੜਾ ਲੱਗਿਆ, ਉੱਥੇ ਸਭ ਕੁਝ ਪ੍ਰੋਵਾਈਡ ਹੋ ਰਿਹਾ। ਜਿੱਥੇ ਇੱਥੇ ਕਾਵਾਂ ਵਾਲੀ ਪੱਤਣ ਹੈਗੀ ਹੈ, ਉੱਥੇ ਸਾਰੇ ਹਜੂਮ ਲੱਗਿਆ ਰਹਿੰਦਾ। ਲੇਕਿਨ ਜਦੋਂ ਅਸੀਂ ਇਸ ਪਾਸੇ ਆਏ ਹਾਂ, ਇੱਥੇ ਕੋਈ ਇਹ ਲੋਕਾਂ ਦੀ ਹੀ ਮਤਲਬ ਵਧੀਆ ਚੀਜ਼ ਹੈ ਕਿ ਲੋਕ ਇੱਥੇ ਤੱਕ ਪਹੁੰਚ ਰਹੇ ਆ। ਪ੍ਰਸ਼ਾਸਨ ਦਾ ਇੱਥੇ ਕੋਈ ਜ਼ਿਆਦਾ ਇੱਥੇ ਇੰਟਰਫੀਰੈਂਸ ਦੇਖਣ ਨੂੰ ਮਿਲ ਨਹੀਂ ਮਿਲ ਨਹੀਂ ਰਹੀ।
ਇੰਟਰਫੇਰੈਂਸ ਨਹੀਂ।
ਹਾਂਜੀ,
ਵਾਕਈ ਜੀ, ਪ੍ਰਸ਼ਾਸਨ ਇੱਥੇ ਨਹੀਂ ਵੇਖ ਰਿਹਾ। ਇਸ ਤੋਂ ਇਲਾਵਾ ਕਿਹੜੀ ਚੀਜ਼ ਜਿਹੜੀ ਹੈ ਤੁਹਾਨੂੰ ਲੱਗਦਾ, ਕਿਉਂਕਿ ਸਾਡੇ ਮਾਧਿਅਮ ਤੱਕ ਵੀ ਲੋਕਾਂ ਨੂੰ ਪਤਾ ਲੱਗੂਗਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਥੇ ਪਹੁੰਚਾਉਣੀ?
ਦੇਖੋ, ਅੱਜ ਦੇ ਟਾਈਮ ਦੇ ਵਿੱਚ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਕ- ਕਾਫੀ ਜ਼ਰੂਰਤਾਂ ਇਹਨਾਂ ਦੀਆਂ ਜਿਹੜੀਆਂ ਬੁਨਿਆਦੀ ਪ- ਜ਼ਰੂਰਤਾਂ ਪੂਰੀਆਂ ਹੋ ਰਹੀਆਂ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਘਰ ਜਿਹੜੇ ਹੈਗੇ ਉਹ ਡਿੱਗਣਗੇ।
ਹਾਂ, ਕਿਉਂਕਿ ਪਾਣੀ ਬਹੁਤ ਹੈ।
ਹਾਂ, ਇੱਥੇ ਅ, ਖੇਤਾਂ ਦੇ ਅੰਦਰ ਵੱਡੇ ਪੱਧਰ ਤੇ ਸ਼ਿਲਟ ਜੰਮੂਗੀ, ਉਹਨਾਂ ਨੂੰ ਹਟਾਉਣ ਦਾ ਇੱਕ ਵੱਡਾ ਕਾਰਜ ਹੋਊਗਾ। ਉਹਨਾਂ ਅ, ਕਿਸਾਨਾਂ ਪਰਿਵਾਰਾਂ ਦੇ ਕੋਲ ਜਿਹੜਾ ਆਪਣੀ ਖੇਤੀ ਨੂੰ ਪੱਧਰਾ ਕਰਨ ਦੇ ਲਈ ਅ, ਮੁਆਵਜ਼ੇ ਦੀ ਜਿਹੜੀ ਜ਼ਰੂਰਤ ਉਹ ਵੱਡੇ ਪੱਧਰ ਤੇ ਹੋਊਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਇਹ ਪਾਣੀ ਅੱਜ ਜਦੋਂ ਵਗ ਰਿਹਾ ਹੈ, ਇਸ ਵਗਦੇ ਪਾਣੀ ਦੇ ਵਿੱਚ ਅ, ਇਹ ਫਰੈਸ਼ ਪਾਣੀ ਹੈ, ਲੇਕਿਨ ਜਦੋਂ ਇਹ ਪ- ਪਾਣੀ ਚਲਾ ਜਾਊਗਾ, ਨੀਵਾਂ ਹੋਏਗਾ, ਤਾਂ ਇੱਥੇ ਬਿਮਾਰੀਆਂ, ਮੱਛਰ ਪੈਦਾ ਹੋਣਾ, ਹੋਰ ਤਰ੍ਹਾਂ ਦੀਆਂ ਜਿਹੜੀ ਸਕਿਨ ਡਿਜ਼ੀਜ਼ ਜਿਹੜੀਆਂ ਉਹ ਫੈਲਣੀਆਂ। ਇਸ ਕਰਕੇ ਮੈਡੀਕਲ ਸਹੂਲਤਾਂ ਦੀ ਜਿਹੜੀ ਹੈ ਉਹ ਵੱਡੇ ਪੱਧਰ ਤੇ ਜ਼ਰੂਰਤ ਹੋਣੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਇਹ ਬਹੁਤ ਜ਼ਰੂਰੀ ਆ ਵੀ ਹੁਣ ਤਾਂ ਸਾਰੇ ਆ ਰਹੇ ਆ, ਇਹ ਕੋਸ਼ਿਸ਼ ਜ਼ਰੂਰ ਕਰਿਓ ਵੀ ਜਦੋਂ ਥੋੜਾ ਜਿਹਾ ਪਾਣੀ ਉਤਰਿਆ ਉਦੋਂ ਵੀ ਗੇੜਾ ਮਾਰਿਓ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਫਾਜ਼ਿਲਕਾ ਤੋਂ।